ਓਏ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਓਏ। ਓਏ ਨਾ ਕਰ, ਨਾ ਕਰ, ਨਾ ਕਰ, ਨਾ ਕਰ। ਓ ਤੂੰ ਪਰੇ ਹੋ, ਤੂੰ ਪਰੇ, ਇੱਕ ਮਿੰਟ ਪਰੇ ਹੋ, ਪਰੇ ਹੋ, ਇੱਕ ਮਿੰਟ ਪਰੇ ਹੋ।
ਜੇਪੀ ਸਿੰਘ।
ਸਰ, ਕੀ ਮਾਮਲਾ ਕੀ ਹੈ ਜਿਹੜਾ ਸਾਰੇ ਇੱਥੇ ਇਕੱਠੇ ਹੋਏ?
ਕੁਛ ਨਹੀਂ ਮਾਮਲਾ ਜੀ, ਅਸੀਂ ਕਸਟਮਰ ਸੀ ਸਾਡਾ, ਅਸੀਂ ਗੱਡੀ ਵੇਚੀ ਸੀ ਇਹਨੂੰ। ਗੱਡੀ ਲਈ ਹੋ ਗਏ ਦਸ ਪੰਦਰਾਂ ਦਿਨ ਹੋ ਗਏ ਇਹਨੂੰ। ਗੱਡੀ ਅੱਜ ਕਿੱਥੇ ਕਿਤੇ ਮਾਰ ਆਇਆ, ਐਕਸੀਡੈਂਟ ਹੋ ਗਈ ਇਹਦੀ ਗੱਡੀ, ਤੇ ਆਣ ਕੇ ਕਹਿੰਦਾ ਮੈਨੂੰ ਕਲੇਮ ਅੱਜ ਹੀ ਚਾਹੀਦਾ। ਅਸੀਂ ਕਿਹਾ ਜੀ ਦੋ ਇੱਕ ਥੱਲੇ ਗੱਲ ਹੋਈ, ਇੱਕ ਜਾਂ ਦੋ ਦਿਨ ਲੱਗਣੇ ਜੀ ਕਲੇਮ ਹੋਣ ਨੂੰ, ਗੱਡੀ ਹੋ ਜਾਏਗੀ ਠੀਕ। ਇਹ ਇਹ ਕਹਿੰਦਾ ਮੈਨੂੰ ਅੱਜ ਚਾਹੀਦੀ। ਇਹ ਅਸੀਂ ਗੱਡੀ ਅੰਦਰ ਵਾੜੀ, ਇਹਨੂੰ ਗੱਡੀ ਬਾਹਰ ਨਿਕਲੀ ਨਹੀਂ, ਅਸੀਂ ਗੱਡੀ ਬਾਹਰ ਕਢਾ ਦਿੱਤੀ। ਇਹਨੇ ਤਾਂ ਗੱਡੀ ਚਲਾਈ, ਇਹਨੇ ਨਵੀਂ ਗੱਡੀ ਸਾਡੀ ਮਾਰ।
ਕਿੰਨੇ ਲੋਕਾਂ ਨੇ ਹਮਲਾ ਕੀਤਾ ਜੀ?
ਦੋ ਬੰਦੇ ਸੀ ਜੀ, ਦੋਨਾਂ ਨੇ ਨਸ਼ਾ ਕੀਤਾ ਹੋਇਆ, ਰੱਜੇ ਹੋਏ ਆ।
ਦੋ ਨਸ਼ਾ ਕੀਤਾ ਹੋਇਆ ਸੀਗਾ ਤੇ ਕਿਹੜੀ ਗੱਡੀ ਭੰਨੀ ਹੈ ਜੀ?
ਗੱਡੀ ਸਾਡੀ ਆਈ ਟਵੰਟੀ ਮਾਰੀ ਇਹਨਾਂ ਪਿੱਛੇ, ਨਵੀਂ ਗੱਡੀ ਆਈ ਟਵੰਟੀ ਆ, ਆਪਣੀ ਇਹਦੀ ਵੈਨਿਊ ਹੈ।
ਹਾਂਜੀ ਹਾਂਜੀ ਸਰ, ਆਪਣੀ ਜੋਬ ਇੱਥੇ ਕਿਹੜੀ ਆ?
ਮੈਂ ਅਸਿਸਟੈਂਟ ਸੇਲਸ ਮੈਨੇਜਰ ਹਾਂ
ਗੁੱਡ ਨੇਮ ਕੀ ਆ ਸਰ?
ਜੇਪੀ ਸਿੰਘ।
ਭਾਜੀ
ਸਰ, ਦੱਸ ਦਿਓ ਕੋਈ ਨਾ। ਸਰ, ਕੀ ਨਾਮ ਆਪਣਾ?
ਕੀ ਨਾਮ ਤੁਹਾਡਾ?
ਮੇਰਾ ਨਾਮ ਗੋਲਡੀ ਪ੍ਰਤਾਪ ਹੈ ਭਾਜੀ।
ਗੋਲਡੀ, ਕੀ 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 ਕਰਦੇ ਹੋ ਤੁਸੀਂ, ਕੰਮ ਕੀ ਕਰਦੇ ਆ?
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਭਾਜੀ ਮੈਂ ਇੱਥੇ ਸੇਲਸ ਮੈਨੇਜਰ ਹਾਂ ਜੀ, ਅੰਦਰ ਅਸਿਸਟੈਂਟ ਸੇਲਸ।
ਅੱਛਾ, ਕੀ ਮਾਮਲਾ ਕੀ ਹੈ ਭਾਈ ਅੱਜ?
ਤੇ ਉਹ ਮੁੰਡੇ ਸੀ ਵਰਕਸ਼ਾਪ 'ਚ ਆਏ ਆਪਣਾ ਵੀ ਅਸੀਂ ਕਲੇਮ ਲੈਣਾ ਵਾ, ਠੀਕ ਹੈ ਜੀ।
ਠੀਕ ਹੈ।
ਤੇ ਉਹ ਕਲੇਮ ਨੂੰ ਟਾਈਮ ਲੱਗਦਾ ਵਾ, ਤੇ ਉਹਨਾਂ ਨੂੰ ਕਿਹਾ ਵਾ, ਬਟ ਉਹਨਾਂ ਨੇ ਮਤਲਬ ਜਦੋਂ ਨਸ਼ਾ ਨੁਸ਼ਾ ਡਰੱਗ ਖਾਧੀ ਹੋਈ ਸੀ, ਗੱਡੀ ਮਤਲਬ ਜ਼ੋਰ ਨਹੀਂ ਪਾਇਆ, ਕਰਦੇ ਕਰਦੇ ਦੂਸਰੀ ਗੱਡੀ 'ਚ ਮਾਰਨ ਲੱਗਿਆ ਆਈ ਟਵੰਟੀ 'ਚ, ਤੇ ਉਹਨਾਂ ਨੂੰ ਰੋਕਿਆ ਤੇ ਹੱਥੋਂ ਪਾਈ ਹੋ ਗਏ।
ਕਿੰਨੇ ਲੋਕਾਂ ਨੇ ਕੀਤਾ ਜੀ ਹਮਲਾ?
ਦੋ ਜਾਣੇ ਸੀ ਜੀ, ਮਤਲਬ ਪੂਰਾ ਜਿਹਦਾ ਨਸ਼ਾ ਖਾਧਾ ਹੁੰਦਾ ਜੀ।
ਹੂੰ।
ਤੇ ਮੁੜ ਕੇ ਤੋੜ ਦਿੱਤਾ ਸੀ, ਫਿਰ ਤਲਵਾਰ ਲੈ ਕੇ ਹਮਲਾ ਕਰਨ ਆ ਗਿਆ ਜੀ। ਉਹ ਮੁੰਡਾ ਮੇਰਾ ਅਸੈਸਰੀ ਵਾਲਾ ਜੀ, ਉਹਦੇ ਮਾਰਨ ਲੱਗੇ ਸੀ ਮਤਲਬ ਤਲਵਾਰ, ਤੇ ਮੈਂ ਵਿੱਚ ਹੱਥ- ਮਤਲਬ ਛਡਾਉਣ ਨੂੰ ਚਲਾ ਗਿਆ ਜੀ। ਹਾਂਜੀ ਹਾਂਜੀ।
ਇਹ ਤੁਹਾਡੇ ਬਲੱਡ ਲੱਗਾ, ਇਹ ਤੁਹਾਡੇ ਕਿੱਦਾਂ ਲੱਗ ਗਿਆ?
ਇਹ ਮੇਰੇ ਛਡਾਂਦੇ ਨੂੰ ਲੱਗਾ ਜੀ, ਬਚਾਅ ਹੋ ਗਿਆ ਜੀ ਮੇਰਾ।
ਅੱਛਾ, ਉਹਦੇ
ਹਾਂਜੀ ਹਾਂਜੀ, ਬਚਾਅ ਹੋ ਗਿਆ।
ਤੇ ਮੁੰਡਾ ਠੀਕ ਆ ਜੀ?
ਮੁੰਡੇ ਦੇ ਉਹਦੇ ਲੱਗਾ ਜੀ?
ਨਹੀਂ, ਉਹ ਵੀ ਬਚਾਅ ਹੋ ਗਿਆ ਜੀ।
ਠੀਕ ਆ ਮੁੰਡਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਮਾਮਲਾ ਕੀ ਹੈ ਜਿਹੜਾ ਅੱਜ ਇੱਥੇ ਆਏ ਆ ਏਜੰਸੀ ਤੇ?
ਮਾਮਲਾ ਇੱਕ ਥਾਣੇ ਫੋਨ ਗਿਆ ਸੀਗਾ ਵੀ ਦੱਸਿਆ ਇੱਦਾਂ ਇੱਦਾਂ ਉੱਥੇ ਹੰਡਾਈ ਏਜੰਸੀ ਦੇ ਵਿੱਚ ਉੱਥੇ ਲੜਾਈ ਹੋ ਰਹੀ ਆ, ਤੇ ਜਿੱਥੇ ਅਸੀਂ ਜਦੋਂ ਆਏ ਆ ਤੇ ਉਸ ਟਾਈਮ ਇਹਨਾਂ ਨੂੰ ਜਿਹੜੇ ਬੰਦੇ ਸੀਗੇ ਉਹ ਰਾਉਂਡ ਅਪ ਕਰ ਲਏ ਸੀ। ਰਾਉਂਡ ਅਪ ਕਰਕੇ ਹੁਣ ਥਾਣੇ ਬੰਦੇ ਲੈ ਗਏ ਆ। ਜੋ ਵੀ ਇਹਨਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਜਿਹੜੀ ਹੁਣ ਕੀਤੀ ਜਾਊਗੀ ਜੀ।
ਸਰ, ਕਿੰਨੇ ਲੋਕਾਂ ਨੇ ਹਮਲਾ ਕੀਤਾ ਇਹਨਾਂ ਤੇ?
ਇਹ ਦੋ ਜਣੇ ਆਪਸ ਵਿੱਚ ਹੀ ਇਹਨਾਂ ਦੀ ਗੱਡੀ ਗੁੱਡੀ ਵੱਜੀ ਸੀਗੀ, ਗੱਡੀ ਕਰਕੇ ਇਹਨਾਂ ਦੇ ਮੁੜ ਕੇ ਕਹਿੰਦੇ ਫੇਰ ਹੋ ਗਿਆ, ਉਸ ਗੱਲ ਤੋਂ ਝਗੜਾ ਹੋ ਗਿਆ, ਤੇ ਬਾਕੀ ਉਹਨਾਂ ਨੂੰ ਹੁਣ ਥਾਣੇ ਲੈ ਕੇ ਗਏ ਆ, ਜੋ ਕਾਰਵਾਈ ਹੋਊਗੀ ਫਿਰ ਅਮਲ।
ਤੇ ਕੋਈ ਨਾਮ ਵਗੈਰਾ ਆਏ ਸਾਹਮਣੇ?
ਨਾਮ ਹਾਲੇ ਨਹੀਂ ਪਤਾ, ਨਾਮ ਉਹਨਾਂ ਦੇ ਉੱਤੇ ਜਾ ਕੇ ਲਿਖਾਂਗੇ ਹੁਣ, ਨਾਮ ਲੈ ਕੇ ਤੇ ਥਾਣੇ ਲੈ ਗਏ ਸੀਗੇ ਉਹਨਾਂ ਨੂੰ।